ਮੋਟਾਪਾ ਘਟਾਉਣਾ ਚਾਹੁੰਦਾ ਹਰ ਇੱਕ ਇਨਸਾਨ ਅੱਜ ਦੇ ਸਮੇਂ ਦੇ ਅੰਦਰ, ਚਾਹੇ ਪੁਰਸ਼ ਹੈ ਚਾਹੇ ਸਾਡੀਆਂ ਭੈਣਾਂ ਨੇ। ਯੂਰਿਕ ਐਸਿਡ ਦੀ ਸਮੱਸਿਆ ਬਹੁਤ ਜ਼ਿਆਦਾ ਅੱਜ ਦੇ ਸਮੇਂ ਦੇ ਅੰਦਰ ਉਹ ਸਾਡੀਆਂ ਭੈਣਾਂ 'ਚ ਦੇਖਣ ਨੂੰ ਜ਼ਿਆਦਾ ਮਿਲਦੀ ਹੈ ਅਤੇ ਪੁਰਸ਼ਾਂ ਦੇ ਵਿੱਚ ਦੇਖਣ ਨੂੰ ਘੱਟ ਮਿਲਦੀ ਹੈ। ਦੇਖੋ, ਤੁਸੀਂ ਕੁਦਰਤੀ ਤਰੀਕੇ ਨਾਲ ਵਜ਼ਨ ਘਟਾਓਗੇ ਜਾਂ ਯੂਰਿਕ ਐਸਿਡ ਨੂੰ ਕੰਟਰੋਲ ਕਰੋਗੇ ਤਾਂ ਉਹ ਹੋ ਜਾਂਦਾ, ਥੋੜ੍ਹਾ ਸਮਾਂ ਜ਼ਰੂਰ ਲੱਗਦਾ ਹੈ। ਜਿਹੜੇ ਮੇਰੇ ਵੀਰ ਜਾਂ ਭੈਣਾਂ ਆਪਣਾ ਵਜ਼ਨ ਘਟਾਉਣਾ ਚਾਹੁੰਦੇ ਨੇ, ਤੁਸੀਂ ਫੂਡ ਸਪਲੀਮੈਂਟ ਦੇ ਨਾਲ ਘਟਾਓਗੇ ਤਾਂ ਉਹ ਜਲਦੀ ਤਾਂ ਘਟ ਜਾਏਗਾ, ਪਰ ਤੁਹਾਨੂੰ ਹੋਰ ਬਿਮਾਰੀਆਂ ਜਿਹੜੀਆਂ ਉਹ ਘੇਰ ਸਕਦੀਆਂ ਨੇ। ਚਾਹੇ ਤੁਸੀਂ ਕਿਸੇ ਕੈਮੀਕਲ ਪ੍ਰੋਡਕਟ ਦੇ ਨਾਲ ਘਟਾਓ ਤਾਂ ਤੁਹਾਨੂੰ ਹੋਰ ਬਿਮਾਰੀਆਂ ਘੇਰ ਸਕਦੀਆਂ ਨੇ, ਤੁਹਾਡਾ ਸਰੀਰ ਹੈ ਜਿਹੜਾ ਹੋਰ ਬਿਮਾਰੀਆਂ ਦੇ ਗ੍ਰਿਫਤ ਦੇ ਵਿੱਚ ਆ ਸਕਦਾ ਹੈ। ਤੁਸੀਂ ਜਿਹੜਾ ਸਮਾਨ ਦੇਖ ਰਹੇ ਹੋ ਇਹ ਕੁਦਰਤੀ ਚੀਜ਼ਾਂ ਨੇ, ਤੁਸੀਂ ਇਹਨੂੰ ਵਰਤਣਾ ਕਿਵੇਂ ਆ? ਤੇ ਪਹਿਲਾਂ ਆਪਾਂ ਸਮਾਨ ਦੇਖ ਲਓ ਜੀ, ਤੁਸੀਂ ਮੋਟਾਪਾ ਘਟਾਉਣ ਦੇ ਲਈ ਕਿਹੜਾ ਕਿਹੜਾ ਸਮਾਨ ਲੈਣਾ। ਤੁਸੀਂ ਅਲਸੀ ਲੈਣੀ ਹੈ ਜੀ ਪਾਊਡਰ ਕੀਤੀ ਹੋਈ ਛੇ ਚਮਚ, ਇਹ ਸਾਬਤ ਹੈ ਜੀ ਸਾਰਾ। ਤੁਸੀਂ ਪਾਊਡਰ ਕਰੀ ਹੋਈ ਚਮਚ ਛੇ ਚਮਚ ਅਲਸੀ ਲੈਣੀ ਹੈ ਤੇ ਤਿੰਨ ਚਮਚ ਤੁਸੀਂ ਪਾਊਡਰ ਕਰੀ ਹੋਈ ਅਜਵਾਇਣ ਲੈਣੀ ਹੈ, ਡੇਢ ਚਮਚ ਤੁਸੀਂ ਪਾਊਡਰ ਕਰੀ ਹੋਈ ਸੁੰਢ ਲੈਣੀ ਹੈ। ਛੇ ਚਮਚ ਅਲਸੀ ਦੇ, ਤਿੰਨ ਚਮਚ ਜਿਹੜੇ ਹੈ ਉਹ ਅਜਵਾਇਣ ਦੇ ਤੇ ਡੇਢ ਚਮਚ ਸੁੰਢ ਦਾ। ਤੇ ਇਹਨੂੰ ਤਿੰਨਾਂ ਨੂੰ ਤੁਸੀਂ ਚੀਜ਼ਾਂ ਨੂੰ ਰਲਾ ਕੇ ਰੱਖ ਲੈਣਾ ਜੀ। ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਅੱਧਾ ਚਮਚ ਇਸ ਪਾਊਡਰ ਦਾ ਜਿਹੜਾ ਤੁਸੀਂ ਰਲਾ ਕੇ ਰੱਖਿਆ ਹੋਇਆ, ਅੱਧਾ ਚਮਚ ਲਓ। ਇਹ ਤੁਸੀਂ ਪ੍ਰਕਿਰਿਆ ਜਦ ਸ਼ੁਰੂ ਕਰੋਗੇ ਆਪਣਾ ਵਜ਼ਨ ਕਰ ਲਿਓ, ਇੱਕ ਮਹੀਨੇ ਬਾਅਦ ਤੁਹਾਨੂੰ ਇਹਦਾ ਰਿਜ਼ਲਟ ਮਿਲੇਗਾ। ਜਿਹੜਾ ਤੁਹਾਡਾ ਵਜ਼ਨ ਹੈ ਘੱਟੋ ਘੱਟ ਪਹਿਲੇ ਮਹੀਨੇ ਅੱਧਾ ਕਿਲੋ ਦਾ ਫਰਕ ਪਏਗਾ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਚਾਰ ਪੰਜ ਮਹੀਨੇ ਲਗਾਤਾਰ ਵਰਤੋਗੇ ਤਾਂ ਤੁਸੀਂ ਆਪਣਾ ਵਜ਼ਨ ਅੱਠ ਤੋਂ ਦਸ ਕਿਲੋ ਘਟਾ ਸਕਦੇ ਹੋ। ਪਹਿਲੇ ਮਹੀਨੇ ਸਿਰਫ ਅੱਧਾ ਕਿਲੋ ਦਾ ਵਜ਼ਨ ਦਾ ਫਰਕ ਪਏਗਾ, ਉਸ ਤੋਂ ਅੱਗੇ ਅੱਗੇ ਜਿਵੇਂ ਵਰਤੋਗੇ ਹਰ ਮਹੀਨੇ ਕਿਲੋ ਸਵਾ ਕਿਲੋ ਵਜ਼ਨ ਤੁਹਾਡਾ ਘਟਦਾ ਜਾਏਗਾ। ਇਹ ਬਹੁਤ ਕਾਰਗਰ ਫਾਰਮੂਲਾ ਹੈ, ਅਜ਼ਮਾਇਆ ਹੋਇਆ ਨੁਸਖਾ ਇਹ। ਔਰ ਇਸ ਤੋਂ ਇਲਾਵਾ ਜਿਨ੍ਹਾਂ ਭੈਣਾਂ ਨੂੰ ਯੂਰਿਕ ਐਸਿਡ ਦੀ ਸਮੱਸਿਆ ਹੋ ਜਾਂਦੀ ਹੈ, ਚਾਹੇ ਪੁਰਸ਼ਾਂ ਨੂੰ ਹੈ, ਤਾਂ ਉਹਦੇ ਵਾਸਤੇ ਤੁਸੀਂ ਇਕੱਲੀ ਅਲਸੀ ਲੈਣੀ ਹੈ। ਇਕੱਲੀ ਅਲਸੀ ਨੂੰ ਤੁਸੀਂ ਤਵੇ ਦੇ ਉੱਪਰ ਭੁੰਨਣਾ ਜੀ। ਤਵੇ ਦੇ ਉੱਪਰ ਇਹਨੂੰ ਭੁੰਨ ਕੇ, ਚਾਹੇ ਸੌ ਗ੍ਰਾਮ ਲੈ ਲਓ ਚਾਹੇ ਦੋ ਸੌ ਗ੍ਰਾਮ ਲੈ ਲਓ, ਭੁੰਨ ਕੇ ਇਹਦਾ ਤੁਸੀਂ ਪਾਊਡਰ ਬਣਾਉਣਾ ਹੈ। ਇਕੱਲੀ ਅਲਸੀ ਦਾ ਪਾਊਡਰ ਬਣਾ ਕੇ ਇਹਦਾ ਇੱਕ ਚਮਚ ਤੁਸੀਂ ਲੈਣਾ ਪਾਊਡਰ ਦਾ। ਜੈਤੂਨ ਦਾ ਨਮਕ ਆਉਂਦਾ ਜੀ, ਪੰਸਾਰ ਦੀ ਦੁਕਾਨ ਤੋਂ ਤੁਹਾਨੂੰ ਮਿਲ ਜਾਏਗਾ, ਜੈਤੂਨ ਦਾ ਨਮਕ ਲੈ ਆਓ। ਇੱਕ ਚਮਚ ਪਾਊਡਰ ਤੁਸੀਂ ਅਲਸੀ ਦਾ ਲਓ ਸਵੇਰੇ ਖਾਲੀ ਪੇਟ, ਇਹਦੇ ਵਿੱਚ ਇੱਕ ਗ੍ਰਾਮ ਤੁਸੀਂ ਨਮਕ ਪਾ ਲਓ ਜੈਤੂਨ ਦਾ, ਰਲਾ ਕੇ ਖਾਣਾ ਖਾਣ ਤੋਂ ਇੱਕ ਘੰਟਾ ਪਹਿਲਾਂ ਲਓ, ਉਸ ਤੋਂ ਬਾਅਦ ਤੁਸੀਂ ਖਾਣਾ ਖਾ ਲਓ। ਜੇ ਤੁਸੀਂ ਪਹਿਲਾਂ ਨਹੀਂ ਲੈ ਸਕਦੇ ਤਾਂ ਇਹਨੂੰ ਇੱਕ ਘੰਟਾ ਬਾਅਦ 'ਚ ਲੈ ਸਕਦੇ ਹੋ। ਤਿੰਨ ਦਿਨਾਂ ਦੇ ਅੰਦਰ ਅੰਦਰ ਤੁਹਾਡੀ ਯੂਰਿਕ ਐਸਿਡ ਦੇ ਕਰਕੇ ਜਿਹੜਾ ਤੁਹਾਡੇ ਅੱਡੀਆਂ ਦੇ ਵਿੱਚ ਦਰਦ ਹੁੰਦਾ, ਜਲਨ ਹੁੰਦੀ ਹੈ, ਜਾਂ ਤੁਹਾਡਾ ਸਰੀਰ ਆ ਜਿਹੜਾ ਉਹ ਦਰਦਾਂ ਮਾਰਦਾ, ਜੋੜਾਂ 'ਚ ਦਰਦਾਂ ਹੁੰਦੀਆਂ ਨੇ, ਉਹ ਖਤਮ ਹੋ ਜਾਏਗਾ। ਲੰਮਾ ਸਮਾਂ ਕਰੋਗੇ ਤਾਂ ਤੁਹਾਨੂੰ ਯੂਰਿਕ ਐਸਿਡ ਦੀ ਸਮੱਸਿਆ ਖਤਮ ਹੋ ਜਾਏਗੀ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।